ਭੱਟ ਸਾਹਿਬਾਨ ਜੀ ਨੇ ਗੁਰੂ ਦੀ ਸਿਫਤ ਬਹੁਤ ਕੀਤੀ। ਇਸ ਗੱਲ ਨੂੰ ਥੋੜਾ ਜ਼ਿਹਨ 'ਚ ਰੱਖ ਕੇ ਵਾਹਿਗੁਰੂ ਜੀ ਦੀ ਸਿਫਤ, ਸਤਿਗੁਰੂ ਦੀ ਸਿਫਤ, ਸਤਿਗੁਰੂ ਦੇ ਬੋਲਾਂ ਦੀ ਸਿਫਤ ਤੇ ਸਤਿਗੁਰੂ ਦੇ ਬੋਲਾਂ ਨੂੰ ਕਮਾਉਣ ਵਾਲੇ ਗੁਰਸਿੱਖ ਦੀ ਸਿਫਤ ਕੀਤੀ ਗਈ ਹੈ। ਪਰ ਦਾਸ ਕਈ ਵਾਰੀ ਕਹਿੰਦਾ ਸਿਫਤ ਦਾ ਫਾਇਦਾ ਕੀ ਹੋਵੇਗਾ? ਮੰਨ ਲਓ ਅਸੀਂ ਧੰਨ ਧੰਨ ਗੁਰੂ ਰਾਮਦਾਸ ਕਹਿ ਰਹੇ ਹਾਂ, ਅਸੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਾਂ, ਅਸੀਂ ਵਾਹਿਗੁਰੂ ਸ਼ਬਦ ਵਰਤਨੇ ਹਾਂ, ਇਸ ਸਿਫਤ ਦਾ ਕੀ ਫਾਇਦਾ ਹੈ? ਇਸ ਦਾ ਉੱਤਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮੌਜੂਦ ਹੈ। ਜਿੰਨੀ ਆਪਾਂ ਸਿਫਤ ਕਰਾਂਗੇ ਇਕਾਗਰ ਚਿੱਤ ਹੋ ਕੇ, ਸੱਚ ਇਹ ਵੇ ਕਿ ਜਿਹਦੀ ਆਪਾਂ ਸਿਫਤ ਕਰਨੇ ਆ, ਸਿਫਤ ਇੱਕ ਦਿਨ ਉਸ ਦੇ ਵਿੱਚ ਸਾਨੂੰ ਅਭੇਦ ਕਰ ਦਿੰਦੀ ਹੈ। ਜਿਵੇਂ ਜਪਜੀ ਸਾਹਿਬ ਦੀ ਬਾਣੀ 'ਚ ਬਚਨ ਹੈ, ਸਾਲਾਹੀ ਸਾਲਾਹੇ, ਸਲਾਹੁਣ ਯੋਗ ਪਰਮਾਤਮਾ ਦੀ ਸਿਫਤ ਸਲਾਹ ਕਰਨੇ ਖਾਂ, ਪਰ ਸਿਫਤ ਸਲਾਹ ਨਾਲ ਅੰਤ ਨਹੀਂ ਪਾਇਆ ਜਾ ਸਕਦਾ। ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਕੀ ਜੀ ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਐ। ਅਰਥ ਥੋੜੇ ਜਿਹੇ ਦੇ ਕਰ ਲਈਏ, ਸਲਾਹੁਣ ਯੋਗ ਪਰਮਾਤਮਾ ਦੀ ਸਿਫਤ ਕਰਨੇ ਆ, ਪਰ ਇੰਨੀ ਸੁਰਤ ਇੰਨੀ ਸਮਝ ਨਹੀਂ ਪੈਣੀ ਕਿ ਜਿਹਦੀ ਸਿਫਤ ਕਰਨੇ ਆ ਕਿਤਨਾ ਕੁ ਵੱਡਾ ਹੈ। ਹਜ਼ੂਰ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦੇ ਆ ਕਿ ਜਿਵੇਂ ਬਾਰਿਸ਼ ਹੋਵੇ, ਨਦੀਆਂ ਦਾ, ਨਾਲਿਆਂ ਦਾ, ਵਾਹੜੇ ਜਿਹਨੂੰ ਵਾਹ ਸ਼ਬਦ ਵਰਤਿਆ, ਨਦੀਆਂ ਤੇ ਨਾਲਿਆਂ ਦਾ ਪਾਣੀ ਸਮੁੰਦਰ ਵਿੱਚ ਅਭੇਦ ਹੋ ਸਕਦਾ ਹੈ ਪਰ ਥਾਂ ਨਹੀਂ ਪਾ ਸਕਦਾ। ਗੁਰਮੁਖੋ, ਜਦੋਂ ਵਾਹਿਗੁਰੂ ਜੀ ਦੀ ਕੋਈ ਸਿਫਤ ਕਰਦਾ ਹੈ, ਸਿਫਤ ਕਰਨ ਵਾਲਾ ਇੱਕ ਦਿਨ ਉਹਦੇ ਵਿੱਚ ਅਭੇਦ ਹੋ ਜਾਂਦਾ ਹੈ। ਇਹ ਤਾਂ ਸਿਫਤ ਕਰਨੇ ਆ। ਜਿਵੇਂ ਆਪ ਪਾਠ ਕਰਦੇ ਹੋ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਇਹ ਝੂਠੀ ਨਹੀਂ, ਜਿਨ ਕੀਤੀ ਸੋ ਪਾਰ ਪਿਆ, ਜਿਨ੍ਹਾਂ ਨੇ ਕਰਤੇ ਪੁਰਖ ਦੀ ਸਿਫਤ ਕੀਤੀ। ਇੱਕ ਹੋਰ ਇੱਥੇ ਅਰਜ਼ ਕਰਾਂਗਾ, ਬਾਣੀ ਵਿੱਚ ਵੀ ਗੱਲ ਆਪਾਂ ਧੰਨ ਗੁਰੂ ਰਾਮਦਾਸ ਜੀ ਦੀ ਕਰਨੀ ਹੈ ਜੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਅੰਮ੍ਰਿਤ ਬਚਨ ਹੈ। ਉੱਥੇ ਉਦਾਹਰਨਾਂ ਤਾਂ ਬਹੁਤ ਦਿੱਤੀਆਂ, ਪਰ ਤਿੰਨ ਕੁ ਗੱਲਾਂ ਖਾਸ ਕਰਕੇ ਕਿ ਜਿਹੜੀ ਚੀਜ਼ ਟੁੱਟ ਜਾਏ, ਮੰਨ ਲਓ ਤਿੰਨ ਤਰ੍ਹਾਂ ਦੀ ਧਾਤ ਦਾ ਜ਼ਿਕਰ ਕੀਤਾ ਗੁਰੂ ਜੀ ਨੇ, ਮੈਟਲ ਟੁੱਟ ਜਾਏ, ਉਸ ਟੁੱਟੇ ਹੋਏ ਨੂੰ ਗੰਢਿਆ ਕਿਵੇਂ ਜਾ ਸਕਦਾ ਹੈ? ਉਸ ਵਿੱਚ ਸਤਿਗੁਰਾਂ ਨੇ ਇੱਕ ਕਾਂਸੀ ਦਾ ਜ਼ਿਕਰ ਕੀਤਾ, ਜਿਹਨੂੰ ਆਪਾਂ ਕਹਿ ਦਾ ਭਾਂਡਾ ਕਹਿੰਦੇ, ਜਿਹਦਾ ਬਾਣੀ 'ਚ ਜ਼ਿਕਰ ਵੀ ਆਇਆ, ਉਜਲ ਕਹਿਆਂ ਚਿਲਕਣਾ। ਜੇ ਕਾਂਸੀ ਦਾ ਬਰਤਨ ਟੁੱਟ ਜਾਏ, ਜੇ ਲੋਹੇ ਦਾ ਭਾਂਡਾ ਟੁੱਟ ਜਾਏ, ਤੀਸਰਾ ਮੰਨ ਲਓ ਸੋਨੇ ਦੀ ਬਣੀ ਕੋਈ ਕੋਈ ਚੀਜ਼ ਟੁੱਟ ਜਾਏ, ਇਹ ਤਿੰਨ ਤਰ੍ਹਾਂ ਦੀ ਧਾਤ ਟੁੱਟੀ ਹੋਈ ਕਿਵੇਂ ਜੁੜ ਸਕਦੀ ਹੈ? ਕਾਂਸੀ, ਸੋਨਾ ਤੇ ਲੋਹਾ। ਹਜ਼ੂਰ ਕਹਿੰਦੇ ਨੇ ਅੱਗ ਹੋਵੇ, ਇਸ ਟੁੱਟੀ ਹੋਈ ਧਾਤ ਨੂੰ ਅੱਗ ਦੁਬਾਰਾ ਜੋੜ ਦਿੰਦੀ ਹੈ। ਜਿਵੇਂ ਟੁੱਟਾ ਲੋਹਾ, ਟੁੱਟਾ ਸੋਨਾ, ਟੁੱਟਾ ਕਾਂਸੀ ਦਾ ਬਰਤਨ ਦੁਬਾਰਾ ਅੱਗ ਲਾਇਆ ਜੁੜ ਜਾਂਦਾ ਹੈ, ਇਸੇ ਤਰ੍ਹਾਂ ਜਿਹੜੀ ਸੁਰਤ ਕਈ ਜਨਮਾਂ ਦੀ ਟੁੱਟੀ ਹੈ, ਜਦੋਂ ਸਿਫਤ ਕਰੇਗੀ ਤੇ ਕਰਤੇ ਪੁਰਖ ਦੇ ਨਾਲ ਜੁੜ ਜਾਏਗੀ। ਮਹਾਰਾਜ ਜੀ ਦਾ ਬਚਨ ਹੈ, ਕਹਿਆ ਕੰਚਨ ਟੁੱਟੈ ਸਾਰ। ਤਿੰਨ ਸ਼ਬਦ ਵਰਤੇ, ਕਹਿਆ ਕਾਂਸੀ, ਕੰਚਨ, ਸੋਨਾ, ਸਾਰ ਦਾ ਅਰਥ ਲੋਹਾ। ਕਹਿਆ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਮਹਾਰਾਜ ਬਚਨ ਕਰਦੇ ਆ, ਨਾਨਕ ਆਖੈ ਇਹੋ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਜਿਹੜਾ ਵਾਹਿਗੁਰੂ ਜੀ ਦੀ ਸਿਫਤ ਕਰਦਾ ਹੈ, ਉਹਦੀ ਗੰਢ, ਉਹਦਾ ਮਿਲਾਪ, ਉਹਦਾ ਜੋੜ ਵਾਹਿਗੁਰੂ ਜੀ ਦੇ ਘਰ ਨਾਲ ਬਣਦਾ ਹੈ। ਇਸ ਤੋਂ ਅਗਲੀ ਬੇਨਤੀ ਇੱਕ ਹੋਰ, ਆਪ ਨੂੰ ਹੋ ਸਕਦਾ ਕਈ ਵਾਰੀ ਸੁਣਿਆ ਹੋਵੇ, ਆਸਾ ਕੀ ਵਾਰ ਦਾ ਸੀ ਕੀਰਤਨ ਰੋਜ਼ ਹੁੰਦਾ ਜੀ, ਉਸ ਵਿੱਚ ਹਜ਼ੂਰ ਦੀ ਇੱਕ ਪੌੜੀ ਹੈ, ਕੋਈ ਸਰੀਰ ਐਸਾ ਨਹੀਂ ਜਿਹਦੇ ਵਿੱਚ ਰੱਬ ਨੇ ਚੰਗਿਆਈ ਤੇ ਬੁਰਾਈ ਨਹੀਂ ਪਾਈ। ਇਹ ਕੋਈ ਟਾਮਾ ਟਾਮਾ ਬਚਿਆ ਹੋਵੇਗਾ। ਹਰ ਸਰੀਰ ਦੇ ਅੰਦਰ ਚੰਗਿਆਈ ਵੀ ਹੈ, ਬੁਰਿਆਈ ਵੀ ਹੈ। ਅਸੀਂ ਕਈ ਵਾਰੀ ਅੱਤ ਦੀ ਬੁਰਿਆਈ ਵਾਲੇ ਨੂੰ ਵੀ ਕਹਿ ਦਿੰਦੇ ਹਾਂ, ਇਹਦੇ 'ਚ ਆਹ ਔਗਣ ਨੇ, ਪਰ ਇਸ ਗੱਲੋਂ ਬੰਦਾ ਬੜਾ ਠੀਕ ਹੈ। ਪਰ ਜਿਹੜੀ ਉਹ ਬੁਰਿਆਈ ਹੈ ਉਹ ਕਿਵੇਂ ਦੂਰ ਹੋ ਸਕਦੀ ਹੈ? ਉਸ ਬੁਰਿਆਈ ਨੂੰ ਦੂਰ ਕਰਨ ਦਾ ਕੋਈ ਤਰੀਕਾ ਇਹ ਵੀ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਬਾਣੀ 'ਚ ਬਖਸ਼ਿਸ਼ ਕੀਤੀ। ਹੁਣ ਬੁਰਿਆਈ ਤੇ ਚੰਗਿਆਈ ਦੀ ਜੜ ਤਾਂ ਮਨ ਹੈ। ਜੋ ਖਿਆਲ ਪੈਦਾ ਹੁੰਦਾ, ਖਿਆਲ ਹੀ ਤਾਂ ਹਰਕਤ ਪੈਦਾ ਕਰਦਾ, ਜਿਹਨੂੰ ਆਪਾਂ ਮਨ ਕਹਿੰਦੇ ਹਾਂ। ਇਸੇ ਕਰਕੇ ਗੁਰੂ ਜੀ ਨੇ ਮਨ ਲਈ ਇੰਨੇ ਸ਼ਬਦ ਵਰਤੇ, ਮਨ ਜੋਗੀ, ਮਨ ਭੋਗੀਆ, ਮਨ ਮੂਰਖ ਗਾਵਾਰ, ਮਨ ਦਾਤਾ, ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਇੰਨੇ ਸ਼ਬਦ ਵਰਤੇ। ਜੋਗੀ ਹੈ, ਭੋਗੀ ਹੈ, ਇਹ ਸੰਸਾਰ 'ਚ ਵਿਚਰਨ ਵਾਲਾ ਹੈ, ਇਹ ਰੱਬ ਨਾਲ ਜੁੜਨ ਵਾਲਾ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਲੈ ਜੋ ਉਨ ਮਨ ਰਹੇ ਤੋ ਤੀਨ ਲੋਕ ਕੀ ਬਾਤੇਂ ਕਹੇ। ਮੈਂ ਬੇਨਤੀ ਤਾਂ ਆਰੰਭ ਚ ਕਰਨ ਲੱਗਾ, ਆਪਾਂ ਸਾਰੇ ਕਈ ਦਿਨਾਂ ਤੋਂ ਪੜ੍ਹ ਰਹੇ ਹਾਂ ਧੰਨ ਧੰਨ ਰਾਮਦਾਸ ਗੁਰ। ਗੁਰਮੁਖੋ, ਫਿਰ ਅਰਜ਼ ਹੈ, ਮਨ ਦੀ ਫੁਰਨਾ ਚੰਗਿਆਈ ਪੈਦਾ ਕਰਦਾ ਹੈ, ਇਹੀ ਬੁਰਿਆਈ ਪੈਦਾ ਕਰਦਾ ਹੈ। ਤੇ ਮਨ ਦਾ ਫੁਰਨਾ ਨਿਰਭਰ ਕਰਦਾ ਸਾਡੀ ਸੁਸਾਇਟੀ ਤੇ। ਮੈਂ ਕਿਹੋ ਜਿਹੀ ਸੁਸਾਇਟੀ ਕਰ ਰਿਹਾ, ਕੀ ਕੁਝ ਮੈਂ ਦੇਖ ਰਿਹਾ, ਕੀ ਕੁਝ ਮੈਂ ਪੜ੍ਹ ਰਿਹਾ, ਇੱਥੋਂ ਤੱਕ ਮੇਰੇ ਇਕੱਲੇ ਦਾ ਰੋਜ਼ ਦਾ ਚਿੰਤਨ ਕੀ ਹੈ, ਜਿਹਨੂੰ ਗੁਰੂ ਜੀ ਨੇ ਕਿਹਾ ਬੰਦੇ ਖੋਜ ਦਿਲ ਹਰ ਰੋਜ਼। ਰੋਜ਼ ਮੈਂ ਜੋ ਚੇਤੇ ਕਰ ਰਿਹਾ ਉਹ ਮੇਰੇ ਸਰੀਰ ਦੇ ਅੰਦਰ ਅਸਰ ਕਰਦਾ ਹੈ। ਹੁਣ ਜਿਹੜੀ ਚੰਗਿਆਈ ਤੇ ਬੁਰਿਆਈ ਹੈ ਇਹ ਖਿੰਨ ਖਿੰਨ ਬੰਦੇ ਦਾ ਅੰਦਰ ਬਦਲਦਾ ਹੈ, ਪਰ ਉਸ ਬੁਰਿਆਈ ਨੂੰ ਕਿਵੇਂ ਕੱਢੀਏ? ਗੁਰੂ ਸਾਹਿਬ ਜੀ ਨੇ ਇੱਕੋ ਹੀ ਉੱਤਰ ਦਿੱਤਾ, ਕਹਿਣ ਲੱਗੇ ਗੁਰਮੁਖਾ ਜੇ ਸਰੀਰ ਦੀ ਬੁਰਿਆਈ ਦੂਰ ਕਰਨੀ ਹੈ ਫਿਰ ਗੁਰੂ ਦੀ ਵਡਿਆਈ ਸ਼ੁਰੂ ਕਰ। ਜਿੰਨੀ ਗੁਰੂ ਕੀ ਵਡਿਆਈ ਕਰੇਗਾ ਓਨੀ ਤੇਰੀ ਬੁਰਿਆਈ ਦਾ ਖਾਤਮਾ ਹੋ ਜਾਏਗਾ। ਸਿੱਧੀ ਗੱਲ ਇਹ ਸਿਫਤ ਹੈ, ਸਤਿਗੁਰ ਵੱਡਾ ਕਰ ਸਾਲਾਹੀਐ। ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਬਚਨ ਨੇ, ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਜਿੰਨੀਆਂ ਗੁਰੂ ਕੀਆਂ ਵਡਿਆਈਆਂ ਕੋਈ ਕਰੇਗਾ, ਹਕੀਕਤ ਹੈ ਗੁਰਮੁਖੋ, ਓਨੀਆਂ ਇਹਦੀਆਂ ਬੁਰਿਆਈਆਂ ਦਾ ਨਾਸ਼ ਹੋਵੇਗਾ।